ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਦੇ ਸਾਰੇ ਵੀਰਾਂ ਤੇ ਭੈਣਾਂ ਨੂੰ charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿਸੇ ਵੀ ਜਾਤ, ਕੌਮ ਜਾਂ ਫਿਰ ਕਬੀਲੇ ਦੇ ਲੋਕਾਂ ਦਾ ਇਤਿਹਾਸ ਜਾਣਨਾ ਹੋਵੇ ਤਾਂ ਉਹਨਾਂ ਦੇ ਪੁਰਖਿਆਂ ਵੱਲ ਜਿਹੜੀ ਆ ਇੱਕ ਵਾਰੀ ਝਾਤ ਜ਼ਰੂਰ ਮਾਰੀ ਜਾਂਦੀ ਆ। ਸੋ ਇਸੇ ਤਰ੍ਹਾਂ ਜਿਹੜਾ ਵਾ ਜੱਟ ਕਬੀਲੇ ਦੇ ਪੁਰਖਿਆਂ ਨੇ ਇੱਕ ਗੌਰਵਮਈ ਇਤਿਹਾਸ ਸਿਰਜਿਆ ਸੀਗਾ, ਆਪਣਾ ਸੀਸ ਤਲੀ ਤੇ ਧਰ ਕੇ, ਆਪਣਾ ਖੋਪੜ ਲੁਹਾ ਕੇ ਅਤੇ ਚਰਖੜੀਆਂ ਤੇ ਚੜ੍ਹ ਕੇ। ਸੋ ਇਸੇ ਤਰ੍ਹਾਂ ਜਿਹੜਾ ਵਾ ਇੱਕ ਸ਼ਾਨਮੱਤਾ ਇਤਿਹਾਸ ਵੀ ਸਿਰਜਿਆ ਸੀਗਾ, ਵੱਖ-ਵੱਖ ਜਗ੍ਹਾ ਦੇ ਉੱਪਰ ਕਿਲ੍ਹੇ ਉਸਾਰ ਕੇ ਅਤੇ ਮਹਿਲ ਅਤੇ ਹਵੇਲੀਆਂ ਬਣਾ ਕੇ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਪਾਂ ਕਿ ਪੰਜਾਬ ਦੇ ਵਿੱਚ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜਾ ਕਿਲ੍ਹਾ ਕਿਹੜੇ ਜੱਟ ਵੱਲੋਂ ਜਿਹੜਾ ਵਾ ਉਸਾਰਿਆ ਗਿਆ ਸੀਗਾ। ਸੋ ਇਸੇ ਤਰ੍ਹਾਂ ਜਿਹੜੀ ਇੱਕ ਆਪਾਂ ਸੀਰੀਜ਼ ਚਲਾਵਾਂਗੇ ਕਿ ਪੰਜਾਬ ਤੋਂ ਬਾਹਰ ਜਿਹੜੀਆਂ ਸਟੇਟਾਂ ਹੈਗੀਆਂ ਨੇ, ਉਹਨਾਂ ਸਟੇਟਾਂ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿਹੜਾ ਕਿਲ੍ਹਾ ਕਿਹੜੇ ਜੱਟ ਵੱਲੋਂ ਜਿਹੜਾ ਉਸਾਰਿਆ ਗਿਆ ਸੀਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਪਾਂ ਸਭ ਤੋਂ ਪਹਿਲਾਂ ਪਵਿੱਤਰ ਸ਼ਹਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੀ। ਸੋ ਇਸ ਸ਼ਹਿਰ ਦੇ ਵਿੱਚ ਇੱਕ ਕਿਲ੍ਹਾ ਬਣਿਆ ਹੋਇਆ ਵਾ, ਗੋਬਿੰਦਗੜ੍ਹ ਕਿਲ੍ਹਾ। ਸੋ ਉਸ ਨੂੰ ਜਿਹੜਾ ਤੁਸੀਂ YouTube ਜਾਂ ਫਿਰ Google ਤੇ ਵੀ ਜਾ ਕੇ ਜਿਹੜਾ ਦੇਖ ਸਕਦੇ ਹੋ। ਸੋ ਕਾਫੀ ਵਧੀਆ ਜਿਹੜਾ ਇਹ ਕਿਲ੍ਹਾ ਹੈਗਾ ਵਾ। ਸੋ ਮੇਰੀ ਆਪਣੇ ਸਾਰੇ ਹੀ ਜੱਟ ਕਬੀਲੇ ਦੇ ਲੋਕਾਂ ਨੂੰ ਅਪੀਲ ਹੈਗੀ ਆ ਕਿ ਇਸ ਕਿਲ੍ਹੇ ਦੇ ਜਿਹੜੇ ਆ ਇੱਕ ਵਾਰੀ ਦਰਸ਼ਨ ਜ਼ਰੂਰ ਕੀਤੇ ਜਾਣ ਅਤੇ ਇਸ ਕਿਲ- ਕਿਲ੍ਹੇ ਨੂੰ ਜਿਹੜਾ ਵਾ ਸੰਭਾਲ ਕੇ ਵੀ ਜਿਹੜਾ ਵਾ ਰੱਖਿਆ ਜਾਵੇ, ਕਿਉਂਕਿ ਇਹ ਨਿਸ਼ਾਨੀਆਂ ਹੈਗੀਆਂ ਨੇ ਜੀ ਸਾਡਿਆਂ ਪੁਰਖਿਆਂ ਦੀਆਂ। ਸੋ ਇਹ ਕਿਲ੍ਹਾ ਜਿਹੜਾ ਵਾ ਭੰਗੀ ਮਿਸਲ ਦੇ ਸਰਦਾਰ ਗੁੱਜਰ ਸਿੰਘ ਢਿੱਲੋਂ ਵੱਲੋਂ ਜਿਹੜਾ ਵਾ ਸਤਾਰਾਂ ਸੌ ਸੱਠ ਸੱਤਰ ਦੇ ਵਿੱਚ ਉਸਾਰਿਆ ਗਿਆ ਸੀਗਾ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਹੀ ਇੱਕ ਬੱਗਾ ਹੈਗਾ ਜੀ ਪਿੰਡ, ਉੱਥੇ ਇੱਕ ਕਿਲ੍ਹਾ ਬਣਿਆ ਵਾ ਜਿਸ ਦਾ ਮਾਲਕ ਚੌਧਰੀ ਅਮਰ ਸਿੰਘ ਮਾਨ ਹੈਗਾ ਵਾ, ਜਿਨ੍ਹਾਂ ਨੇ ਜਿਹੜਾ ਵਾ ਕਨ੍ਹਈਆ ਮਿਸਲ ਵੱਲੋਂ ਜਿਹੜੀਆਂ ਕਾਫੀ ਲੜਾਈਆਂ ਲੜੀਆਂ ਸੀਗੀਆਂ। ਇਸ ਤੋਂ ਬਾਅਦ ਬਰਨਾਲਾ ਜ਼ਿਲ੍ਹੇ ਦੇ ਕੋਟ ਦੁੰਨਾ ਵਿਖੇ ਇੱਕ ਕਿਲ੍ਹਾ ਬਣਿਆ ਹੋਇਆ ਵਾ ਜਿਸ ਦਾ ਸੰਸਥਾਪਕ ਦੁੰਨਾ ਸਿੱਧੂ ਸੀ, ਜੋ ਫੁਲਕੀਆ ਰਿਆਸਤ ਦੇ ਭਦੌੜ ਘਰਾਣੇ ਦੇ ਦਾ ਸੰਸਥਾਪਕ ਸੀ। ਫਰੀਦਕੋਟ ਸ਼ਹਿਰ ਵਿੱਚ ਮਹਾਰਾਜਾ ਬਲਬੀਰ ਸਿੰਘ ਬਰਾੜ ਨੇ ਅਠਾਰਾਂ ਸੌ ਪਚਾਸੀ ਵਿੱਚ ਰਾਜ ਮਹਿਲ ਬਣਾਇਆ ਸੀ, ਜਿਸ ਨੂੰ ਹੁਣ ਰੋਇਲ ਪੈਲੇਸ ਨਾਂ ਨਾਲ ਵੀ ਜਿਹੜਾ ਜਾਣਿਆ ਜਾਂਦਾ ਵਾ। ਕੋਟਕਪੂਰਾ ਸ਼ਹਿਰ ਦੇ ਸੰਸਥਾਪਕ ਚੌਧਰੀ ਕਪੂਰ ਬਰਾੜ ਨੇ ਆਪਣੇ ਰਾਜ ਸਮੇਂ ਜਿਹੜਾ ਵਾ ਇੱਕ ਕਿਲ੍ਹਾ ਬਣਾਇਆ ਹੋਇਆ ਸੀਗਾ ਅਤੇ ਅੱਗੇ ਜਾ ਕੇ ਇਹਨਾਂ ਦੇ ਵਾਰਸ ਜਿਹੜੇ ਹੈਗੇ ਆ ਉਹਨਾਂ ਦੁਆਰਾ ਕੋਟਕਪੂਰਾ ਵਿਖੇ ਇੱਕ ਰੋਇਲ ਹਾਊਸ ਵੀ ਜਿਹੜਾ ਬਣਾਇਆ ਗਿਆ ਵਾ, ਜੋ ਕਿ ਇਸ ਟਾਈਮ ਵੀ ਜਿਹੜਾ ਮੌਜੂਦ ਹੈਗਾ ਵਾ। ਇੱਕ ਕਾਲੋ ਗੋਤ ਦੇ ਇੱਕ ਰਾਜੇ ਦੀ ਗਿਆਰ੍ਹਵੀਂ ਪੀੜ੍ਹੀ ਵਿੱਚੋਂ ਭਾਗੋ ਨਾਂ ਦੇ ਇੱਕ ਸ਼ਖਸ ਦੇ ਨਾਂ ਤੇ ਜਿਹੜਾ ਵਾ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਭਾਗੋਵਾਲ ਪਿੰਡ ਵਸਿਆ ਹੋਇਆ ਵਾ, ਜਿਸ ਦੀ ਰਿਆਸਤ ਜਿਹੜੀ ਕਾਫੀ ਫੈਲੀ ਹੋਈ ਸੀ ਅਤੇ ਭਾਗੋ ਦੀ ਰਿਆਸਤ ਵਿੱਚ ਭਾਗੋ ਵੱਲੋਂ ਇੱਕ ਕਿਲ੍ਹਾ ਬਣਾਇਆ ਗਿਆ ਸੀਗਾ, ਜੋ ਕਿ ਇਸ ਟਾਈਮ ਕਾਫੀ ਖੰਡਰ ਹਾਲਤ ਦੇ ਵਿੱਚ ਹੈਗਾ ਵਾ। ਇਸ ਤੋਂ ਬਾਅਦ ਪਟਿਆਲਾ ਜ਼ਿਲ੍ਹੇ ਦੇ ਬਹਾਦਰਗੜ੍ਹ ਕਿਲ੍ਹੇ ਦਾ ਨਿਰਮਾਣ ਮਹਾਰਾਜਾ ਕਰਮ ਸਿੰਘ ਸਿੱਧੂ ਦੁਆਰਾ ਅਠਾਰਾਂ ਸੌ ਸੈਂਤੀ ਵਿੱਚ ਕੀਤਾ ਗਿਆ ਸੀਗਾ। ਕਰੀਬ ਦੋ ਕਿਲੋਮੀਟਰ ਵਿੱਚ ਫੈਲੇ ਇਸ ਕਿਲ੍ਹੇ ਨੂੰ ਬਣਾਉਣ ਵਿੱਚ ਅੱਠ ਸਾਲ ਦਾ ਜਿਹੜਾ ਸਮਾਂ ਲੱਗਾ ਸੀ। ਬਹਾਦਰਗੜ੍ਹ ਨੂੰ ਜਿਹੜਾ ਵਾ ਪਹਿਲਾਂ ਸੈਫਾਬਾਦ ਕਿਹਾ ਜਾਂਦਾ ਸੀ, ਪਰ ਬਾਅਦ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਤੇ ਇਸ ਦਾ ਨਾਂ ਬਹਾਦਰਗੜ੍ਹ ਜਿਹੜਾ ਰੱਖ ਦਿੱਤਾ ਗਿਆ ਸੀਗਾ।
ਪਟਿਆਲਾ ਜ਼ਿਲ੍ਹੇ ਵਿੱਚ ਇੱਕ ਲਾਲ ਹਵੇਲੀ ਬਣੀ ਹੋਈ ਆ, ਜਿਸ ਦਾ ਨਿਰਮਾਣ ਮਹਾਰਾਜਾ ਰਿਪੁਦਮਨ ਸਿੰਘ ਸਿੱਧੂ ਵੱਲ ਦੇ ਪਿਤਾ ਮਹਾਰਾਜਾ ਹੀਰਾ ਸਿੰਘ ਸਿੱਧੂ ਵੱਲੋਂ ਜਿਹੜਾ ਕਰਵਾਇਆ ਗਿਆ ਸੀਗਾ। ਇਹਨਾਂ ਦਾ ਸੰਬੰਧ ਚੌਧਰੀ ਫੂਲ ਸਿੰਘ ਸਿੱਧੂ ਬਰਾੜ ਦੀ ਵੰਸ਼ ਵਿੱਚ ਜਾ ਮਿਲਦਾ ਹੈ। ਰਾਜਾ ਆਲਾ ਸਿੰਘ ਸਿੱਧੂ, ਜਿਨ੍ਹਾਂ ਦੇ ਨਾਂ ਤੇ ਪਟਿਆਲਾ ਸ਼ਹਿਰ ਵਸਿਆ ਹੋਇਆ। ਪਟਿਆਲਾ ਵਿਖੇ ਹੁਣ ਵੀ ਕਈ ਹਵੇਲੀਆਂ ਜਿਹੜੀਆਂ, ਕਈ ਕਿਲ੍ਹੇ ਜਿਹੜੇ ਆ ਆਪਾਂ ਨੂੰ ਆਮ ਹੀ ਜਿਹੜੇ ਆ ਵੇਖਣ ਵਿੱਚ ਮਿਲ ਜਾਂਦੇ ਨੇ। ਰਾਜਾ ਆਲਾ ਸਿੰਘ ਜੀ ਜਿਹੜੇ ਆ, ਉਹਨਾਂ ਦਾ ਗੁਰੂ ਸਾਹਿਬਾਨ ਦੇ ਵਿੱਚ ਕਾਫੀ ਸ਼ਰਧਾ ਸੀਗਾ ਅਤੇ ਉਹਨਾਂ ਨੇ ਸਿੱਖ ਮਿਸਲਾਂ ਦੀ ਜਿਹੜੀ ਆ ਕਾਫੀ ਮਦਦ ਵੀ ਕੀਤੀ ਸੀਗੀ। ਰੋਪੜ, ਜੋ ਕਿ ਮੌਜੂਦਾ ਹੁਣ ਰੂਪਨਗਰ ਹੈਗਾ ਵਾ, ਉੱਥੇ ਜਿਹੜਾ ਵਾ ਵਿਰਕ ਜੱਟਾਂ ਦਾ ਇੱਕ ਕਿਲ੍ਹਾ ਭਰਤਗੜ੍ਹ ਹੈ। ਤਕਰੀਬਨ ਆਪਾਂ ਨੇ ਜਿਹੜਾ ਵਾ ਉਹ ਸਾਰਾ ਕਿਲ੍ਹਾ YouTube 'ਤੇ ਵੀ ਦੇਖਿਆ ਹੋਇਆ ਵਾ, ਜਿਸ ਦਾ ਸੰਬੰਧ ਸਿੰਘਪੁਰੀਆ ਮਿਸਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਵਿਰਕ ਜੱਟ ਸਿੱਖ ਨਾਲ ਜੁੜਦਾ ਹੈ। ਇਹਨਾਂ ਦੇ ਬੇਟੇ ਬੁੱਧ ਸਿੰਘ ਵਿਰਕ ਜੀ ਨੇ ਜਿਹੜਾ ਵਾ ਇੱਕ ਲੱਖ ਰੁਪਏ ਜਿਹੜੇ ਆ ਤਰਨਤਾਰਨ ਸ਼ਹਿ ਸਾਹਿਬ ਜੀ ਦੇ ਜਿਹੜਾ ਪਵਿੱਤਰ ਸਰੋਵਰ ਹੈਗਾ ਵਾ, ਉਸ ਦੇ ਕਾਰ ਸੇਵਾ ਵਾਸਤੇ ਵੀ ਦਿੱਤੇ ਸੀਗੇ। ਅਤੇ ਭਰਤਗੜ੍ਹ ਦਾ ਇਹ ਕਿਲ੍ਹਾ ਪੰਜਾਬ ਦੇ ਸਭ ਤੋਂ ਦੁਰਲੱਭ ਖੜ੍ਹੇ ਰਹਿਣ ਵਾਲੇ ਕਿਲ੍ਹਿਆਂ ਵਿੱਚੋਂ ਇੱਕ ਕਿਲ੍ਹਾ ਹੈਗਾ ਵਾ। ਉੱਨਵੀਂ ਸਦੀ ਦੇ ਅਖੀਰ ਵਿੱਚ ਸੰਗਰੂਰ ਜ਼ਿਲ੍ਹੇ ਵਿੱਚ ਪੈਂਦੇ ਧੀਰੋ ਮਾਜਰਾ ਦੇ ਸਰਦਾਰ ਗੰਡਾ ਸਿੰਘ ਸੰਧੂ ਦੁਆਰਾ ਧਨੌਲਾ ਵਿਖੇ ਇੱਕ ਕਿਲ੍ਹਾ ਬਣਾਇਆ ਗਿਆ ਸੀ। ਹੁਣ ਇਸ ਕਿਲ੍ਹੇ ਵਿੱਚ ਜਿਹੜਾ ਵਾ ਪੁਲਿਸ ਸਟੇਸ਼ਨ ਬਣਾ ਦਿੱਤਾ ਗਿਆ ਹੈ। ਸੋ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਜਿਹੜਾ ਵਾ ਇਹ ਚੰਗੀ ਤਰ੍ਹਾਂ ਪਤਾ ਹੋਵੇਗਾ। ਸੰਗਰੂਰ ਜ਼ਿਲ੍ਹੇ ਵਿੱਚ ਸੰਨ ਸਤਾਰਾਂ ਸੌ ਉਣੰਜਾ ਵਿੱਚ ਰਾਜਾ ਆਲਾ ਸਿੰਘ ਜੀ ਨੇ ਇੱਕ ਭਵਾਨੀਗੜ੍ਹ ਕਿਲ੍ਹੇ ਦੀ ਸ਼ੁਰੂਆਤ ਕੀਤੀ ਸੀ, ਪਰ ਰੁਕਾਵਟਾਂ ਕਰਕੇ ਜਿਹੜਾ ਇਸ ਕਿਲ੍ਹੇ ਦਾ ਨਿਰਮਾਣ ਪੂਰਾ ਨਾ ਹੋ ਸਕਿਆ, ਜੋ ਕਿ ਬਾਅਦ ਵਿੱਚ ਜਿਹੜਾ ਵਾ ਇਸ ਕਿਲ੍ਹੇ ਦਾ ਨਿਰਮਾਣ ਕੀਤਾ ਗਿਆ ਸੀਗਾ। ਮਹਾਰਾਜਾ ਰਣਜੀਤ ਸਿੰਘ ਜੀ ਦੁਆਰਾ ਜਿਹੜਾ ਵਾ ਫਿਲੌਰ ਵਿਖੇ ਇੱਕ ਲਾਹੌਰੀ ਗੇਟ ਬਣਾਇਆ ਗਿਆ ਸੀਗਾ, ਜੋ ਕਿ ਇੱਕ ਕਿਲ੍ਹਾਨੁਮਾ ਹੀ ਹੈਗਾ ਵਾ। ਤਲਵੰਡੀ ਸਾਬੋ ਵਿਖੇ ਭਾਈ ਡੱਲਾ ਜੀ ਦੇ ਵੰਸ਼ਾਂ ਦੁਆਰਾ ਕਰੀਬ ਦੋ ਸੌ ਸਾਲ ਪਹਿਲਾਂ ਇੱਕ ਹਵੇਲੀ ਦਾ ਨਿਰਮਾਣ ਕਰਵਾਇਆ ਗਿਆ ਸੀਗਾ, ਜਿਸ ਨੂੰ ਹੁਣ ਸਿੱਧੂਆਂ ਦੀ ਹਵੇਲੀ ਕਰਕੇ ਵੀ ਜਿਹੜਾ ਜਾਣਿਆ ਜਾਂਦਾ ਵਾ। ਮੌਜੂਦਾ ਸਮੇਂ ਵਿੱਚ ਉਹਨਾਂ ਦੇ ਵੰਸ਼ਜ ਸਰਦਾਰ ਰਾਜ ਮਹਿੰਦਰ ਸਿੰਘ ਸਿੱਧੂ ਜੀ ਹਨ, ਜੋ ਕਿ ਇਸ ਟਾਈਮ ਮੌਜੂਦ ਹੈਗੇ ਨੇ। ਸੋ ਇਹ ਹੈਗੇ ਸੀਗੇ ਜੀ ਜੱਟ ਕਬੀਲੇ ਵੱ- ਦੇ ਪੁਰਖਿਆਂ ਵੱਲੋਂ ਉਸਾਰੇ ਗਏ ਮਹਾਨ ਕਿਲ੍ਹੇ। ਸੋ ਇੱਕ ਵਾਰੀ ਫਿਰ ਤੋਂ ਅਪੀਲ ਹੈਗੀ ਆ ਕਿ ਇਹਨਾਂ ਕਿਲ੍ਹਿਆਂ ਦੇ ਜਿਹੜੇ ਦਰਸ਼ਨ ਜ਼ਰੂਰ ਕੀਤੇ ਜਾਣ। ਸੋ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਬਾਕੀ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।